ਚਮਕੌਰ ਸਾਹਿਬ ਦੀ ਗੜ੍ਹੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੜ੍ਹੀ 'ਚ ਖਲੋਤੇ ਨੇ, ਚਾਲੀ ਸਿੰਘ ਨੇ, ਦਸ ਲੱਖ ਫੌਜ ਦਾ ਘੇਰਾ ਪਿਆ। ਐਡੀ ਵੱਡੀ ਫੌਜ, ਦਸ ਲੱਖ ਬੰਦਾ ਚੜ੍ਹ ਕੇ ਆਇਆ। ਹੁਣ ਦਸ ਲੱਖ ਫੌਜ ਮਾੜੀ ਮੋਟੀ ਗਿਣਤੀ ਨਹੀਂ। ਕਲਗੀਧਰ ਮਹਾਰਾਜ ਗੜ੍ਹੀ 'ਚ ਨੇ, ਦਸ ਲੱਖ ਬੰਦਾ ਚੜ੍ਹ ਕੇ ਆ ਗਿਆ, ਮੁਗਲ ਚੜ੍ਹ ਕੇ ਆ ਗਏ। ਇੰਨੀ ਜ਼ਿਆਦਾ ਫੌਜ ਉੱਥੇ ਸੀ ਉਦੋਂ, ਜੰਗ ਕਰਨਾ ਤਾਂ ਦੂਰ ਦੀ ਗੱਲ, ਸੈਨਾ ਹੀ ਇੰਨੀ ਸੀ ਜੇ ਕਿਤੇ ਇੱਕ ਇੱਕ ਮੁੱਠ ਮਿੱਟੀ ਦੀ ਭਰ ਕੇ ਚਮਕੌਰ ਸਾਹਿਬ ਦੀ ਧਰਤੀ ਤੇ ਸਿੱਟ ਦੇ, ਉੱਥੇ ਮਿੱਟੀ ਦੇ ਪਹਾੜ ਲੱਗ ਜਾਣੇ ਸੀ। ਇੰਨੀ ਜਨਤਾ, ਇੰਨੀ ਸੈਨਾ, ਦਸ ਲੱਖ ਬੰਦਾ ਫੜਨ ਕਿਹਨੂੰ ਆਇਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਲਗੀਧਰ ਮਹਾਰਾਜ ਨੂੰ। ਹੁਣ ਮਹਾਰਾਜ ਗੜ੍ਹੀ 'ਚ ਨੇ, ਜਦੋਂ ਵੇਖਿਆ ਘੇਰਾ ਪੈ ਗਿਆ, ਫਿਰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਨੇ, ਸਿੰਘੋ, ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਸੀ ਉੱਥੇ ਖੇਡਦੇ ਸੀ ਹੋਲਾ। ਇਹ ਕਹਿੰਦੇ ਨੇ ਮਹਾਰਾਜ ਉੱਥੇ ਹੋਲਾ ਖੇਡਦੇ ਸੀ, ਪਰ ਇੱਥੇ ਇੱਥੇ ਖੂਨ ਨਾਲ ਹੋਲੀ ਖੇਡੀ ਜਾਏਗੀ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਨੂੰ ਫਿਰ ਤੋਰਦੇ ਨੇ, ਗੜ੍ਹੀ ਦਾ ਦਰਵਾਜ਼ਾ ਬੰਦ ਏ। ਅੱਠ ਅੱਠ ਸਿੰਘਾਂ ਦਾ ਗੁਰੂ ਗੋਬਿੰਦ ਸਿੰਘ ਨੇ ਜਥਾ ਬਣਾ ਕੇ ਭੇਜਿਆ। ਸਭ ਤੋਂ ਪਹਿਲਾ ਜਥਾ ਤੋਰਨ ਲੱਗੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਚਮਕੌਰ ਸਾਹਿਬ ਦੀ ਗੜ੍ਹੀ ਨੂੰ ਘੇਰਾ ਪਿਆ, ਕਲਗੀਧਰ ਤੋਂ ਲੈ ਕੇ ਥਾਪੜਾ ਜਾਨਾਂ ਤੋਂ ਪਿਆਰੇ ਸਿੰਘ ਜਾਣ ਲੱਗੇ ਨੇ। ਪਹਿਲਾ ਜਥਾ ਚੱਲਿਆ ਹੈ, ਤੁਰੇ ਜਾਂਦੇ ਨੇ ਮਹਾਰਾਜ ਦਾ ਥਾਪੜਾ ਲੈ ਕੇ, ਕਲਗੀਆਂ ਵਾਲਿਆ ਮਿਹਰ ਰੱਖੀ। ਜੰਜ ਚੜੀ ਸ਼ਹੀਦਾਂ ਦੀ, ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਉਹ ਜੰਜ ਚੜੀ ਸ਼ਹੀਦਾਂ ਦੀ,
ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ,
ਸੰਗ ਤੇ ਬੰਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ, ਚੜੀ ਸ਼ਹੀਦਾਂ ਦੀ।
ਜੰਜ ਚੜੀ ਸ਼ਹੀਦਾਂ ਦੀ, ਚੜੀ ਸ਼ਹੀਦਾਂ ਦੀ, ਜੰਜ ਚੜੀ ਸ਼ਹੀਦਾਂ ਦੀ, ਚੜੀ ਸ਼ਹੀਦਾਂ ਦੀ,
ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ,
ਸੰਗ ਤੇ ਬੰਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ। ਪਹਿਲਾ ਜਥਾ ਗਿਆ ਚਮਕੌਰ ਸਾਹਿਬ ਦੀ ਜੰਗ ਵਿੱਚ। ਉਹ ਜਦੋਂ ਜਾਂਦੇ ਨੇ ਤੜਥੱਲੀ ਮਚਾ ਦਿੰਦੇ ਨੇ। ਇੱਕ ਇੱਕ ਸਿੰਘ ਕਈ ਕਈ ਮੁਗਲਾਂ ਦਾ ਮੁਕਾਬਲਾ ਕਰਦਾ ਹੈ। ਇੱਕ ਪਾਸੇ ਦਸ ਲੱਖ, ਇੱਕ ਪਾਸੇ ਚਾਲੀ, ਅੱਠ ਅੱਠ ਸਿੰਘ ਜਾਂਦੇ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਇਹ ਵਾਕ ਸਿੱਧ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਇਹ ਉੱਥੇ ਬਚਨ ਸਾਂਝਾ ਕੀਤਾ ਮਹਾਰਾਜ।
ਨਾਮ ਕਹਾਉ।
ਕਲਗੀਆਂ ਵਾਲੇ ਮਹਾਰਾਜ ਪਹਿਲਾ ਜਥਾ ਭੇਜਦੇ ਨੇ, ਦੂਜਾ ਜਥਾ ਭੇਜਦੇ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆ ਗਏ, ਗਲ ਵਿੱਚ ਪੱਲਾ ਪਾਇਆ, ਆ ਕੇ ਗੁਰਦੇਵ ਪਿਤਾ ਦੇ ਚਰਨਾਂ 'ਚ ਮੱਥਾ ਟੇਕਿਆ, ਸਿਜਦਾ ਕੀਤਾ। ਕਹਿੰਦੇ ਮਹਾਰਾਜ ਮੇਰਾ ਦਿਲ ਕਰਦਾ ਹੈ ਮੈਂ ਮੈਦਾਨੇ ਜੰਗ ਵਿੱਚ ਜਾਵਾਂ ਤੇ ਜਾ ਕੇ ਸ਼ਹੀਦ ਹੋਵਾਂ, ਸ਼ਹੀਦੀ ਪ੍ਰਾਪਤ ਕਰਾਂ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਕਹਿੰਦੇ ਬਾਬਾ ਅਜੀਤ ਸਿੰਘ ਜੀ ਨੂੰ ਸੁਣਦਿਆਂ ਸਾਰ ਮੁਖ ਚੋਂ ਬਚਨ ਏ, ਮੇਰਾ ਸਾਹਿਬਜ਼ਾਦਾ ਆਪ ਆਇਆ ਚੱਲ ਕੇ। ਮਹਾਰਾਜ ਨੇ ਸ਼ਸਤਰ ਬਸਤਰ ਸਜਾਏ, ਸੋਹਣੀ ਸੀਸ ਤੇ ਕਲਗੀ ਸਜਾਈ, ਸ੍ਰੀ ਸਾਹਿਬ ਦਿੱਤੀ ਹੱਥ ਵਿੱਚ, ਨੇਜਾ ਦਿੱਤਾ, ਘੋੜੇ ਤੇ ਸਵਾਰ ਹੋਏ। ਬਾਬਾ ਅਜੀਤ ਸਿੰਘ ਜੀ ਆਪਣਾ ਜਥਾ ਲੈ ਕੇ ਚੱਲੇ ਨੇ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦਿਆਂ ਨੂੰ ਆਖਣ ਲੱਗੇ, ਕਹਿੰਦੇ ਅਜੀਤ ਸਿੰਘਾ ਮੈਂ ਇਹ ਸਮੇਂ ਦੀ ਉਡੀਕ ਕਰਦਾ ਸੀ, ਮੇਰਾ ਲਾਲ ਆਵੇ ਤੇ ਮੈਨੂੰ ਆ ਕੇ ਕਹੇ ਵੀ ਮੈਂ ਸ਼ਹੀਦ ਹੋਣਾ। ਜੇ ਮੈਂ ਤੈਨੂੰ ਖੁਦ ਬੁਲਾਉਂਦਾ ਫੇਰ ਗੱਲ ਹੋਰ ਹੋਣੀ ਸੀ, ਪਰ ਤੂੰ ਆਪ ਆਇਆ।
ਆਪ ਚੱਲ ਕੇ ਆਇਆ ਅਜੀਤ ਸਿੰਘਾ, ਜਿਹੜੀ ਕੁਰਬਾਨੀ ਅੱਜ ਦੇਣ ਲੱਗਾ ਹੈ, ਆਪਣੇ ਆਪ ਚੱਲ ਕੇ ਆਇਆ। ਲੈ ਚੇਤੇ ਰੱਖੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਬਚਨ ਕੀਤਾ, ਕਹਿੰਦੇ ਅਜੀਤ ਸਿੰਘਾ ਆਪ ਆਇਆ ਚੱਲ ਕੇ, ਆਉਣ ਵਾਲੇ ਸਮੇਂ ਵਿੱਚ, ਆਉਣ ਵਾਲੇ ਭਵਿੱਖ ਅੰਦਰ ਜਦੋਂ ਕਿਤੇ ਸਿੱਖ ਕੌਮ ਤੇ ਭੀੜ ਬਣਿਆ ਕਰੇਗੀ, ਤੇਰੇ ਵਰਗੇ ਨੌਜਵਾਨ ਤੇਰਾ ਇਤਿਹਾਸ ਪੜ੍ਹ ਕੇ ਸਿੱਖ ਕੌਮ ਤੋਂ ਜਾਨਾਂ ਵਾਰਿਆ ਕਰਨਗੇ। ਇਹ ਬਚਨ ਕੀਤਾ ਮਹਾਰਾਜ, ਸਿੱਖ ਕੌਮ ਤੋਂ ਜਾਨਾਂ ਵਾਰਿਆ ਕਰਨਗੇ ਤੇਰੇ ਵਰਗੇ ਨੌਜਵਾਨ। ਕਲਗੀਧਰ ਦੇ ਚਰਨਾਂ 'ਚ ਸਜਦਾ ਕੀਤਾ, ਮੱਥਾ ਟੇਕਿਆ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਅਜੀਤ ਸਿੰਘ ਜੀ ਨੂੰ ਤੋਰਦੇ ਨੇ। ਕਹਿੰਦੇ ਜਦੋਂ ਬਾਬਾ ਅਜੀਤ ਸਿੰਘ ਜੀ ਗੜ੍ਹੀ ਤੋਂ ਬਾਹਰ ਜਾਂਦੇ ਨੇ, ਰਣ ਦੇ ਮੈਦਾਨ ਅੰਦਰ ਐਨੀ ਜ਼ੋਰ ਦੀ ਜਾ ਕੇ ਤਲਵਾਰ ਚਲਾਉਂਦੇ ਨੇ, ਐਨੀ ਜ਼ੋਰ ਦੀ ਨੇਜਾ ਚਲਾਉਂਦੇ ਨੇ, ਕਹਿੰਦੇ ਜਿੱਧਰ ਦੁਸ਼ਮਣ ਦਿਸਦਾ ਹੈ ਭੱਜੇ ਹੀ ਤੁਰੇ ਜਾਂਦੇ ਨੇ। ਗੜ੍ਹੀ ਤੇ ਖੜੇ ਕਲਗੀਧਰ ਆਪਣੇ ਲਾਲ ਦੇ ਜੌਹਰ ਵੇਖਦੇ ਨੇ। ਜਿੱਧਰ ਜਾਂਦੇ ਨੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਨੇ। ਕਹਿੰਦੇ ਰਣ ਤੱਤੇ ਵਿੱਚ ਉਸ ਜੰਗ ਦੇ ਮੈਦਾਨ ਵਿੱਚ ਇਹ ਰੌਲਾ ਪੈ ਗਿਆ, ਕਹਿੰਦੇ ਗੁਰੂ ਗੋਬਿੰਦ ਸਿੰਘ ਖੁਦ ਉਤਰ ਆਏ ਨੇ ਜੰਗ ਕਰਨ ਵਾਸਤੇ। ਇਹ ਰੌਲਾ ਪੈ ਗਿਆ। ਕਲਗੀਧਰ ਗੁਰੂ ਗੋਬਿੰਦ ਸਿੰਘ ਮੈਦਾਨੇ ਜੰਗ ਵਿੱਚ ਆਪ ਉਤਰ ਆਏ ਨੇ। ਇੰਨੀ ਫੁਰਤੀ, ਇੰਨੀ ਤੇਜ਼ ਨੇਜੇ ਚੱਲਦੇ, ਤਲਵਾਰਾਂ ਚੱਲਦੀਆਂ। ਸਾਧ ਸੰਗਤ ਜੀ, ਹੂਬਹੂ ਚਿਹਰਾ ਕਲਗੀਧਰ ਗੁਰੂ ਗੋਬਿੰਦ ਸਿੰਘ ਨਾਲ ਮਿਲਦਾ ਸੀ ਬਾਬਾ ਅਜੀਤ ਸਿੰਘ ਜੀ ਦਾ। ਜਿੱਧਰ ਜਾਂਦੇ ਨੇ ਆਹੂ ਲਾਈ ਜਾਂਦੇ ਨੇ। ਘੋਰ ਉਹਨਾਂ ਨੇ ਯੁੱਧ ਕੀਤਾ। ਅਖੀਰ ਵਿੱਚ ਕਹਿੰਦੇ ਫਿਰ ਬਾਬਾ ਅਜੀਤ ਸਿੰਘ ਜੀ ਨੂੰ ਬਹੁਤ ਮੁਗਲਾਂ ਨੇ ਘੇਰਾ ਪਾਇਆ, ਘੇਰ ਕੇ ਘੋੜੇ ਤੋਂ ਉਤਰ ਗਏ। ਤਲਵਾਰ ਨਾਲ ਜਿੰਨਾ ਚਿਰ ਜ਼ੋਰ ਵਿਖਾਏ ਗਏ, ਜਿੰਨਾ ਚਿਰ ਦੁਸ਼ਮਣਾਂ ਦੇ ਆਹੂ ਲਾਏ, ਲੜਦੇ ਰਹੇ। ਅਖੀਰ ਵਿੱਚ ਕਹਿੰਦੇ ਫਿਰ ਜਲਾਦਾਂ ਨੇ, ਉਹਨਾਂ ਸਿਪਾਹੀਆਂ ਨੇ ਘੇਰ ਕੇ ਵੱਡਾ ਝੁੰਡ ਬਣਾ ਕੇ ਬਾਬਾ ਅਜੀਤ singh saab ਜੀ ਦੇ ਛਾਤੀ 'ਚ ਬਰਛੇ ਮਾਰੇ, ਛਾਤੀ 'ਚ ਨੇਜੇ ਮਾਰੇ, ਫਿਰ ਧਰਤੀ ਤੇ ਪੈ ਗਏ। ਜੋਗੀ ਅੱਲਾ ਯਾਰ ਖਾਂ ਲਿਖਦਾ ਤਿੰਨ ਸੌ ਬਵੰਜਾ ਫੱਟ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਲੱਗੇ ਤੇ ਫਿਰ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ। ਸਿੱਖ ਇਤਿਹਾਸ ਦੀ ਤਵਾਰੀਖ ਵਿੱਚ, ਦੁਨੀਆ ਦੀ ਤਵਾਰੀਖ ਵਿੱਚ ਤੁਹਾਨੂੰ ਕਿਤੇ ਵੀ ਇਹ ਇਤਿਹਾਸ ਪੜ੍ਹਨ ਨੂੰ ਨਹੀਂ ਮਿਲੇਗਾ। ਪੁੱਤਰ ਸ਼ਹੀਦ ਹੁੰਦਾ ਹੋਵੇ ਤੇ ਪਿਓ ਖੜ ਕੇ, ਪਿਤਾ ਖੜ ਕੇ ਗੜ੍ਹੀ ਤੇ ਜੈਕਾਰੇ ਛੱਡਦਾ ਹੋਵੇ।
ਪੁੱਤਰ ਸ਼ਹੀਦ ਹੋ ਰਿਹਾ ਹੈ, ਕਲਗੀਧਰ ਖੜ ਕੇ ਜਕਾਰੇ ਛੱਡਦੇ ਨੇ। ਸਾਧ ਸੰਗਤ ਜੀ, ਸਨਾਟਾ ਛਾ ਗਿਆ, ਕੌਣ ਜਾਏਗਾ ਗੜ੍ਹੀ ਦੇ ਅੰਦਰ? ਅਖੀਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਸੀ ਬਾਬਾ ਅਜੀਤ ਸਿੰਘ। ਇੱਕਦਮ ਸੁੰਨ ਛਾ ਗਈ, ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ, ਚੁੱਪ ਹੋ ਗਏ ਸਾਰੇ। ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਸਾਹਿਬ ਸਿੰਘ, ਮਹਾਰਾਜ ਦੇ ਜਾਨਾਂ ਤੋਂ ਪਿਆਰੇ ਸਿੰਘ, ਸਭ ਪਾਸੇ ਸਨਾਟਾ ਛਾ ਗਿਆ। ਕੀ ਕਰਾਂਗੇ? ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਉਸ ਚੁੱਪ ਨੂੰ ਤੋੜਿਆ ਫਿਰ ਬਾਬਾ ਜੁਝਾਰ ਸਿੰਘ ਜੀ ਨੇ ਆ ਕੇ। ਬਾਬਾ ਜੁਝਾਰ ਸਿੰਘ ਆਏ, ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਦੇ ਨੇ, ਕਹਿੰਦੇ ਮਹਾਰਾਜ ਭਈਆ ਸੇ ਵਿਛੜ ਕਰ ਹਮੇਂ ਰਹਿਣਾ ਨਹੀਂ ਆਤਾ, ਸੋਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਭਾਤਾ। ਮਹਾਰਾਜ ਮੈਂ ਆਪਣੇ ਭਰਾ ਤੋਂ ਬਿਨਾਂ ਨਹੀਂ ਰਹਿ ਸਕਦਾ। ਬਾਬਾ ਅਜੀਤ ਸਿੰਘ ਜੀ ਨੂੰ ਕੱਲਿਆਂ ਹੀ ਜੰਗ 'ਚ ਤੋਰਤਾ, ਮੇਰੀ ਵਾਰੀ ਕਦੋਂ? ਮਹਾਰਾਜ ਜੀ ਮੈਂ ਕਦੋਂ ਜਾਵਾਂਗਾ? ਮੇਰਾ ਦਿਲ ਕਰਦਾ ਹੈ ਮੈਂ ਮੈਦਾਨੇ ਜੰਗ ਵਿੱਚ ਜਾਵਾਂ, ਮੈਨੂੰ ਵੀ ਆਗਿਆ ਦਿਓ। ਬਾਬਾ ਜੁਝਾਰ ਸਿੰਘ ਜੀ ਕਹਿੰਦੇ ਮੈਂ ਵੀ ਮੈਦਾਨੇ ਜੰਗ ਵਿੱਚ ਜਾਣਾ ਹੈ। ਕਲਗੀਧਰ ਦੇ ਬਚਨ ਸੀ, ਕਹਿੰਦੇ ਜੁਝਾਰ ਸਿੰਘਾ ਤੂੰ ਕਹਿੰਦਾ ਮੈਦਾਨੇ ਜੰਗ ਵਿੱਚ ਜਾਣਾ ਹੈ, ਤੈਨੂੰ ਅਜੇ ਤਲਵਾਰ ਚਲਾਉਣੀ ਤੇ ਆਉਂਦੀ ਨਹੀਂ। ਇਹ ਕਹਿੰਦੇ ਨੇ ਮਹਾਰਾਜ, ਤੈਨੂੰ ਤਲਵਾਰ ਚਲਾਉਣੀ ਤਾਂ ਆਉਂਦੀ ਨਹੀਂ ਅਜੇ, ਤੂੰ ਕਹਿੰਦਾ ਮੈਦਾਨੇ ਜੰਗ ਵਿੱਚ ਜਾਣਾ ਹੈ। ਬਾਬਾ ਜੁਝਾਰ ਸਿੰਘ ਜੀ ਆਖਣ ਲੱਗੇ, ਗੁਰਦੇਵ ਪਿਤਾ ਕੀ ਹੋ ਗਿਆ? ਜੇ ਮੈਨੂੰ ਤਲਵਾਰ ਚਲਾਉਣੀ ਨਹੀਂ ਆਉਂਦੀ, ਚਲਦੀ ਤਲਵਾਰ ਅੱਗੇ ਖੜਨਾ ਤੇ ਆਉਂਦਾ, ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਣਾ ਤੇ ਆਉਂਦਾ ਹੈ ਨਾ ਮੈਨੂੰ। ਫਿਰ ਦਿੱਤੀ ਆਗਿਆ, ਨਾਲ ਸਿੰਘ ਭੇਜੇ, ਬਾਬਾ ਜੁਝਾਰ ਸਿੰਘ ਜੀ ਗਏ। ਜਿੰਨਾ ਚਿਰ ਜਿੰਨਾ ਜੋਸ਼ ਸੀ, ਬਹੁਤ ਦਲੇਰੀ ਨਾਲ ਮੁਗਲਾਂ ਦਾ ਸਾਹਮਣਾ ਕੀਤਾ ਤੇ ਗੜ੍ਹੀ ਚੋਂ ਕਲਗੀਧਰ ਖੜੇ ਨੇ, ਵੇਖਦੇ ਨੇ, ਪਹਿਲਾ ਲਾਲ ਅੱਖਾਂ ਦੇ ਸਾਹਮਣੇ ਸ਼ਹੀਦ ਕਰਾਇਆ। ਬਾਬਾ ਜੁਝਾਰ ਸਿੰਘ ਸ਼ਹੀਦ ਹੋ ਗਏ। ਗੱਜ ਕੇ ਜਕਾਰੇ ਛੱਡਦੇ ਨੇ। ਭਾਈ ਦਇਆ ਸਿੰਘ, ਸਾਰੇ ਸਿੰਘ ਮਹਾਰਾਜ ਕਲਗੀਧਰ ਨੂੰ, ਸੱਚੇ ਪਾਤਸ਼ਾਹ ਇਹ ਕੀ ਖੇਡ ਵਰਤਾਈ ਜਾਂਦੇ ਹੋ? ਛੋਟੇ ਸਾਹਿਬਜ਼ਾਦੇ ਆਪਣੇ ਕੋਲ ਨਹੀਂ, ਦੋਵੇਂ ਜੰਗ ਨੂੰ ਤੋਰ ਤੇ ਇੱਕ ਤਾਂ ਰੱਖ ਲੈਂਦੇ ਮਹਾਰਾਜ, ਇੱਕ ਤਾਂ ਰੱਖ ਲੈਂਦੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦਇਆ ਸਿੰਘ ਜੀ ਕੱਲ ਨੂੰ ਅਸੀਂ ਆਪ ਜਾਵਾਂਗੇ, ਮੈਦਾਨੇ ਜੰਗ ਵਿੱਚ ਜਾ ਕੇ ਸ਼ਹੀਦ ਹੋਵਾਂਗੇ। ਇਹ ਕਹਿੰਦੇ ਨੇ ਮਹਾਰਾਜ, ਆਪ ਜਾਵਾਂਗੇ, ਮੈਦਾਨੇ ਜੰਗ ਵਿੱਚ ਸ਼ਹੀਦ ਹੋਵਾਂਗੇ।
ਭਾਈ ਦਇਆ ਸਿੰਘ ਕਹਿੰਦਾ, ਮਹਾਰਾਜ ਜੀ ਆਹ ਕੀ ਬੋਲੀ ਜਾਂਦੇ ਹੋ ਤੁਸੀਂ ਮੈਦਾਨ ਦੀ ਜੰਗ ਵਿੱਚ? ਕਲਗੀਆਂ ਵਾਲਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੁਸੀਂ ਮੈਦਾਨੇ ਜੰਗ 'ਚ ਨਹੀਂ ਜਾਣਾ, ਤੁਸੀਂ ਸ਼ਹੀਦੀ ਨਹੀਂ ਦੇਣੀ। ਕਿਉਂ? ਭਾਈ ਦਇਆ ਸਿੰਘ ਕਹਿੰਦਾ ਹੈ, ਉਹ ਮਹਾਰਾਜ ਤੁਸੀਂ ਤਾਂ ਮਿੱਟੀ ਦੇ ਡਲੇ ਵੱਲ ਮਿਹਰ ਦੀ ਨਿਗਾਹ ਭਰ ਕੇ ਤੱਕ ਲਓ, ਤੁਸੀਂ ਮਿੱਟੀ ਦੇ ਡਲੇ ਨੂੰ ਵੀ ਸਿੰਘ ਸਾਜ ਦਿਓਗੇ, ਉਹ ਵੀ ਸਿੰਘ ਬਣਾ ਦਿਓਗੇ, ਉਹਨੂੰ ਵੀ ਮਿੱਟੀ ਦੇ ਡਲੇ ਨੂੰ ਵੀ ਸਿੰਘ ਸਾਜ ਦਿਓਗੇ। ਕਲਗੀਆਂ ਵਾਲਿਆ, ਜੇ ਤੁਸੀਂ ਚਲੇ ਗਏ, ਅਸੀਂ ਪੰਜ ਸਿੰਘ ਖੜ ਕੇ ਅਰਦਾਸ ਕਰੀਏ, ਤੁਹਾਡੇ ਵਰਗਾ ਦੂਜਾ ਗੁਰੂ ਗੋਬਿੰਦ ਸਿੰਘ ਨਹੀਂ ਲਿਆ ਸਕਦੇ। ਕਿੱਥੋਂ ਆਏਗਾ ਗੁਰੂ ਗੋਬਿੰਦ ਸਿੰਘ? ਭਾਈ ਦਇਆ ਸਿੰਘ ਨੂੰ ਕਲਗੀਧਰ ਮਹਾਰਾਜ ਪੁੱਛਦੇ, ਕਹਿੰਦੇ ਕੀ ਚਾਹੁੰਦਾ ਹੈ? ਮਹਾਰਾਜ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਏ ਵੀ ਤੁਸੀਂ ਗੜ੍ਹੀ ਛੱਡ ਜਾਓ। ਭਾਈ ਦਇਆ ਸਿੰਘ ਕਹਿੰਦਾ, ਤੁਸੀਂ ਗੜ੍ਹੀ ਛੱਡ ਜਾਓ, ਚਮਕੌਰ ਸਾਹਿਬ ਦੀ ਧਰਤੀ ਛੱਡ ਜਾਓ, ਨਿਕਲ ਜਾਓ। ਭਾਈ ਦਇਆ ਸਿੰਘ ਨੂੰ ਕਲਗੀਆਂ ਵਾਲੇ ਕਹਿੰਦੇ ਨੇ, ਦਇਆ ਸਿੰਘਾ ਆ ਕੀ ਬੋਲੀ ਜਾਂਦਾ? ਇੱਕਦਮ ਗੰਭੀਰ ਹੋ ਗਏ ਕਲਗੀਆਂ ਵਾਲੇ। ਮੇਰੇ ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੁੰਦੇ ਨੇ, ਸਾਹਮਣੇ ਜਾ ਜਾ ਸ਼ਹੀਦੀਆਂ ਪਾ ਰਹੇ ਨੇ, ਤੂੰ ਕਹਿੰਦਾ ਗੜ੍ਹੀ ਛੱਡ ਜਾ। ਦਇਆ ਸਿੰਘ ਇਹ ਨਹੀਂ ਹੋ ਸਕਦਾ। ਭਾਈ ਦਇਆ ਸਿੰਘ ਜੀ, ਮੈਂ ਪੁੱਤਾਂ ਤੋਂ ਪਿਆਰਾ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ। ਪੁੱਤਾਂ ਤੋਂ ਪਿਆਰਾ ਖਾਲਸਾ ਛੱਡ ਜਾ ਮੁਸੀਬਤਾਂ ਚ ਪਾ ਕੇ।
ਪੁੱਤਾਂ ਤੋਂ ਪਿਆਰਾ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ।
ਬੇਸ ਠੀਕ ਕਰੋ ਬਈ।
ਪਿਆਰਾ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ।
ਪੁੱਤਾਂ ਤੋਂ ਪਿਆਰਾ ਖਾਲਸਾ ਛੱਡ ਜਾ ਮੁਸੀਬਤਾਂ ਚ ਪਾ ਕੇ। ਪੁੱਤਾਂ ਤੋਂ ਪਿਆਰਾ ਖਾਲਸਾ ਛੱਡ ਜਾ ਮੁਸੀਬਤਾਂ ਚ ਪਾ ਕੇ।
ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ, ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ।
ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ, ਛੱਡ ਜਾ ਮੁਸੀਬਤਾਂ ਚ ਪਾ ਕੇ।
ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ,
ਛੱਡ ਜਾ ਮੁਸੀਬਤਾਂ ਚ ਪਾ।
ਪੁੱਤਾਂ ਤੋਂ ਪਿਆਰਾ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ। ਪੁੱਤਾਂ ਤੋਂ ਪਿਆਰਾ ਖਾਲਸਾ ਛੱਡ ਜਾ ਮੁਸੀਬਤਾਂ ਚ ਪਾ ਕੇ।
ਪੁੱਤਾਂ ਤੋਂ ਪਿਆਰਾ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ। ਪੁੱਤਾਂ ਤੋਂ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ।
ਪੁੱਤਾਂ ਤੋਂ ਪਿਆਰਾ ਖਾਲਸਾ
ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ ਛੱਡ ਜਾ ਮੁਸੀਬਤਾਂ ਚ ਪਾ ਕੇ।
ਮੈਂ ਕਿਵੇਂ ਛੱਡ ਜਾ ਆਪਣਾ ਇੰਨਾ ਪਿਆਰਾ ਖਾਲਸਾ? ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ ਜੀ, ਜਦੋਂ ਤੁਸੀਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ ਸੀ, ਉਦੋਂ ਤੁਸੀਂ ਕਿਹਾ ਸੀ ਵੀ ਮੈਂ ਪੰਜਾਂ ਦੇ ਹੁਕਮ 'ਚ ਰਿਹਾ ਕਰਾਂਗਾ। ਤੁਸੀਂ ਗੁਰੂ ਹੋ, ਹੁਕਮ ਤਾਂ ਨਹੀਂ ਅਸੀਂ ਕਰ ਸਕਦੇ। ਪੰਜ ਸਿੰਘ ਫਿਰ ਬੇਨਤੀ ਕਰਨਗੇ ਤੁਹਾਨੂੰ। ਮਹਾਰਾਜ ਨੇ ਫਿਰ ਬਚਨ ਮੰਨਿਆ ਸਿੰਘਾਂ ਦਾ, ਗੜੀ ਛੱਡਣ ਲੱਗੇ ਤੇ ਭਾਈ ਦਇਆ ਸਿੰਘ ਜੀ ਨੂੰ ਕਹਿੰਦੇ ਨੇ, ਕਹਿੰਦੇ ਦਇਆ ਸਿੰਘ ਜੀ, ਜੇ ਮੈਂ ਗੜੀ ਚੋਂ ਜਾਣਾ ਹੈ, ਇੱਕ ਗੱਲ ਚੇਤੇ ਰੱਖੀ, ਮੈਂ ਡਰ ਕੇ ਲੁੱਕ ਕੇ ਛਿਪ ਕੇ ਨਹੀਂ ਜਾਣਾ। ਕੱਲ ਨੂੰ ਮੁਗਲ ਕਹਿਣ ਗੁਰੂ ਗੋਬਿੰਦ ਸਿੰਘ ਡਰ ਕੇ ਭੱਜ ਗਏ, ਮੈਂ ਲੁੱਕ ਛਿਪ ਕੇ ਨਹੀਂ ਜਾਣਾ, ਬੋਲ ਕੇ ਜਾਣਾ, ਦੱਸ ਕੇ ਜਾਣਾ। ਸਤ ਬਚਨ ਮਹਾਰਾਜ। ਚਮਕੌਰ ਸਾਹਿਬ ਦੀ ਧਰਤੀ ਤੁਸੀਂ ਚਲੇ ਜਾਓ, ਉੱਥੇ ਅੱਜ ਵੀ ਗੁਰਦੁਆਰਾ ਬਣਿਆ ਤਾੜੀ ਸਾਹਿਬ।